ਪਿੰਡ ਗਰਚਾ ਜੋ ਸਰਕਾਰੀ ਸਕੂਲ ਦੇ ਵਿਖੇ ਪ੍ਰੋਗਰਾਮ ਤੀਆਂ ਦਾ ਸਾਂਝੇ ਤੌਰ ਤੇ ਜੋ ਕਿਹਾ ਗਿਆ ਕੀਤਾ ਗਿਆ ਹੈ ਔਰ ਇਸ ਪ੍ਰੋਗਰਾਮ ਦੇ ਵਿੱਚ ਵੱਡੀ ਪੱਧਰ ਤੇ ਜਿਹੜੇ ਪਿੰਡ ਦੀਆਂ ਮੁਟਿਆਰਾਂ ਨੇ, ਬਜ਼ੁਰਗਾਂ ਨੇ, ਬੱਚਿਆਂ ਨੇ ਸ਼ਿਰਕਤ ਕੀਤੀ। ਔਰ ਇਸ ਮੌਕੇ ਤੇ ਜਿੱਥੇ ਚਾਹ ਪਕੌੜਿਆਂ ਦਾ ਲੰਗਰ ਵੀ ਲਗਾਇਆ ਗਿਆ, ਉੱਥੇ ਅਟੁੱਟ ਲੰਗਰ ਵੀ ਵਰਤਾਇਆ ਗਿਆ। ਬੇਹੱਦ ਬੇਸ਼ੱਕ ਗਰਮੀ ਸੀ, ਪਰ ਫਿਰ ਵੀ ਜਿਹੜੇ ਸੀ ਇਸ ਮੌਕੇ ਦੇ ਉੱਪਰ ਮੁਟਿਆਰਾਂ, ਬੱਚੇ ਸਭ, ਕਿਉਂਕਿ ਪ੍ਰੋਗਰਾਮ ਇੰਨਾ ਜ਼ਿਆਦਾ ਵਧੀਆ ਸੀ ਕਿ ਸਾਰੇ ਗਰਮੀ ਇੰਨੀ ਹੋਣ ਦੇ ਬਾਵਜੂਦ ਵੀ ਇਸ ਪ੍ਰੋਗਰਾਮ ਨੂੰ ਆਖਰ ਤੱਕ ਦੇਖਦੇ ਰਹੇ। ਭਾਗ ਪੰਜਵਾਂ ਅਸੀਂ ਪੇਸ਼ ਕਰ ਰਹੇ ਹਾਂ। ਕੁਝ ਕਾਰਨ ਹੋ ਜਾਂਦੇ ਆ ਕਿ ਸਾਨੂੰ ਆਵਾਜ਼ ਬੰਦ ਕਰਨੀ ਪੈਂਦੀ ਆ, ਅਸੀਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਹੈਗੇ ਹਾਂ। ਔਰ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਜੋ ਵੀ ਤੀਆਂ ਦਾ ਪ੍ਰੋਗਰਾਮ ਕਰਦੇ ਨੇ, ਮਨਾਉਂਦੇ ਨੇ, ਉਸ ਦੇ ਵਿੱਚ ਇਹ ਜਿਹੜੀ ਮੋਨੋ ਐਕਟਿੰਗ ਹੁੰਦੀ ਆ, ਇਸ ਦੇ ਪਿੱਛੇ ਜੋ ਅੱਜ ਦੇ ਯੁੱਗ ਦੇ ਗਾਣੇ ਆ, ਜ਼ਿਆਦਾਤਰ ਉਹੀ ਲਗਾਏ ਜਾਂਦੇ ਆ। ਜੋ ਵੀ ਤੀਆਂ ਦਾ ਪ੍ਰੋਗਰਾਮ ਕਰਦੇ ਨੇ, ਉਹ ਕੋਸ਼ਿਸ਼ ਕਰਿਆ ਕਰਨ ਕਿ ਪੁਰਾਣੇ ਸਮੇਂ ਦਾ ਜਿਹੜਾ ਇਤਿਹਾਸ ਹੈ, ਪੁਰਾਣੇ ਸਮੇਂ ਦੀ ਜੋ ਪਰੰਪਰਾ ਹੈ, ਅੱਜ ਦੀ ਨੌਜਵਾਨ ਪੀੜ੍ਹੀ ਨੂੰ ਉਸ ਦੇ ਬਾਰੇ ਦੇ ਵਿੱਚ ਦੱਸਿਆ ਜਾਵੇ, ਉਹਨਾਂ ਚੀਜ਼ਾਂ ਬਾਰੇ ਦੱਸਿਆ ਜਾਵੇ ਅਤੇ ਉਹ ਜ਼ਿਆਦਾ ਵਧੀਆ ਰਹਿੰਦਾ ਆ। ਅਤੇ ਦੂਸਰੇ ਪਾਸੇ ਕੋਈ ਵੀ ਪ੍ਰੋਗਰਾਮ ਤੀਆਂ ਦਾ ਕਿਸੇ ਵੀ ਪਿੰਡ ਵਿੱਚ ਹੁੰਦਾ ਆ, ਕਿਤੇ ਵੀ ਹੁੰਦਾ ਆ, ਅਸੀਂ ਹਰ ਸਾਲ ਆਲੇ ਦੁਆਲੇ ਦੇ ਪਿੰਡਾਂ ਦੀ ਕਵਰੇਜ ਕਰਦੇ ਹਾਂ ਔਰ ਖਾਸ ਕਰਕੇ ਸਾਰਿਆਂ ਨੂੰ ਇਹ ਕਹੀਦਾ ਕਿ ਕੁਝ ਜਿਹੜੀਆਂ ਮੂੰਹੋਂ ਬੋਲ ਕੇ ਬੋਲੀਆਂ ਵਗੈਰਾ ਆ, ਸਿੱਠਣੀਆਂ ਆ, ਠੀਕ ਹੈ ਜੀ, ਇਹੋ ਜਿਹਾ ਕਾਫੀ ਜਿਹੜਾ ਮਟੀਰੀਅਲ ਹੈ ਪੁਰਾਣੇ ਸਮੇਂ ਦਾ, ਜਿਹਨੂੰ ਕਿ ਤੁਸੀਂ ਸਟੇਜ ਦੇ ਉੱਪਰ ਆਪਣੇ ਆਪ ਬਿਨਾਂ ਕੋਈ ਸ- ਮਤਲਬ ਹੈ ਬੈਕਗਰਾਊਂਡ ਤੇ ਮਿਊਜ਼ਿਕ ਲਗਾਏ ਪੇਸ਼ ਕਰ ਸਕਦੇ ਹੋ। ਠੀਕ ਹੈ, ਅੱਜ ਦੀ ਸਮੇਂ, ਅੱਜ ਦੀ ਪੀੜ੍ਹੀ ਨੂੰ ਅੱਜ ਦੇ ਸਮੇਂ ਦੇ ਮੁਤਾਬਕ ਵੀ ਪੇਸ਼ ਕਰਨਾ ਅਗਰ ਜ਼ਰੂਰੀ ਹੁੰਦਾ ਆ, ਤਾਂ ਘੱਟੋ ਘੱਟ ਉਹਨਾਂ ਹੀ ਬੱਚਿਆਂ ਦੇ ਕੋਲੋਂ, ਉਹਨਾਂ ਦੇ ਕੋਲੋਂ ਹੀ ਇੱਕ ਇੱਕ ਐਟਮ ਐਸੀ ਗਿੱਧੇ ਦੀ ਜਾਂ ਕੋਈ ਗੀਤ ਦੀ ਜਾਂ ਕੋਈ ਬੋਲੀ ਦੀ ਪੇਸ਼ ਕਰਵਾਈ ਜਾਵੇ, ਜਿਸ ਦੇ ਨਾਲ ਕੀ ਜਿਹੜਾ ਆ ਕਿ ਜਦੋਂ ਇਹ ਤੁਸੀਂ ਚੈਨਲਾਂ ਦੇ ਉੱਪਰ ਖਬਰ ਦੇਖਦੇ ਹੋ, ਸਾਨੂੰ ਇਹਦੀ ਪੇ ਬੈਕਗਰਾਊਂਡ ਆਵਾਜ਼ ਬੰਦ ਨਾ ਕਰਨੀ ਪਵੇ। ਕਿਉਂਕਿ ਅਗਰ ਅਸੀਂ ਬੈਕਗਰਾਊਂਡ ਆਵਾਜ਼ ਜਿਹੜੀ ਲਗਾਉਂਦੇ ਹੈਗੇ ਹਾਂ, ਮਿਊਜ਼ਿਕ ਲਗਾ ਦਿੰਦੇ ਹਾਂ, ਤਾਂ ਉਹਦਾ ਕਾਪੀਰਾਈਟ ਹੁੰਦਾ ਆ। ਤੁਹਾਨੂੰ ਬਾਰ-ਬਾਰ ਮੈਂ ਪਹਿਲਾਂ ਵੀ ਦੱਸਿਆ, ਔਰ ਉਹ ਜਿਹੜਾ ਕਾਪੀਰਾਈਟ ਹੁੰਦਾ ਆ, ਉਹਦੇ ਕਾਰਨ ਸਾਡੇ 'ਤੇ ਕਿਸੇ ਟਾਈਮ ਵੀ ਜਿਹੜਾ ਆ ਚੈਨਲ ਰਜਿਸਟਰਡ ਹੁੰਦੇ ਆ, ਸਾਡੇ 'ਤੇ ਕੇਸ ਹੋ ਸਕਦਾ ਆ। ਇਸ ਕਰਕੇ ਕੋਸ਼ਿਸ਼ ਕਰਿਆ ਕਰੋ ਕਿ ਜਦੋਂ ਕਿਤੇ ਵੀ ਕੋਈ ਤੀਆਂ ਦਾ ਪ੍ਰੋਗਰਾਮ ਹੁੰਦਾ, ਮੈਂ ਪੂਰੇ ਪੰਜਾਬ ਭਰ ਨੂੰ ਬੇਨਤੀ ਕਰਾਂਗਾ, ਇੱਕ ਪਿੰਡ ਨੂੰ ਨਹੀਂ, ਇੱਕ ਜ਼ਿਲ੍ਹੇ ਨੂੰ ਨਹੀਂ, ਉਸ ਦੇ ਵਿੱਚ ਕੋਸ਼ਿਸ਼ ਕਰੋ ਕਿ ਜ਼ਿਆਦਾ ਤੋਂ ਜ਼ਿਆਦਾ ਘੱਟੋ ਘੱਟ ਸੱਤਰ ਪਰਸੈਂਟ, ਪੰਜਾਹ ਪਰਸੈਂਟ ਮੂੰਹੋਂ ਬੋਲ ਕੇ ਬੋਲੀਆਂ ਪਾਈਆਂ ਜਾਣ, ਪੁਰਾਣੀ ਸੱਭਿਅਤਾ ਨੂੰ ਦਰਸਾਇਆ ਜਾਵੇ। ਫਿਰ ਸਾਨੂੰ ਵੀ ਬੇਹੱਦ ਹੀ ਦੁੱਖ ਹੁੰਦਾ ਆ ਜਦੋਂ ਪਿੱਛੇ ਸੌਂਗ ਵੱਜਦਾ ਹੁੰਦਾ, ਉਹਦੀ ਤਾਲ ਦੇ ਉੱਪਰ ਥਿਰਕਦੇ ਨੇ ਬੱਚੇ ਜਾਂ ਵੱਡੇ ਜਾਂ ਮੁਟਿਆਰਾਂ, ਉਸ ਦੀ ਆਵਾਜ਼ ਨੂੰ ਸਾਨੂੰ ਬੰਦ ਕਰਨਾ ਇੱਕ ਮਜਬੂਰੀ ਹੋ ਜਾਂਦੀ ਆ। ਅਸੀਂ ਵਾਰ-ਵਾਰ ਬੇਨਤੀ ਕਰਦੇ ਹਾਂ, ਦੇਖੋ ਅੱਜ ਕੱਲ੍ਹ ਦੇਖੋ ਵਿਆਹ ਸ਼ਾਦੀ ਹੁੰਦੇ ਆ, ਪ੍ਰੋਗਰਾਮ ਹੁੰਦੇ ਆ, ਉੱਥੇ ਵੀ ਤੁਸੀਂ ਦੇਖਿਆ ਹੋਣਾ ਆ ਕਿ ਬੈਕਗਰਾਊਂਡ 'ਤੇ ਮਿਊਜ਼ਿਕ ਨਹੀਂ ਹੁੰਦਾ। ਜਦੋਂ ਰਾਤ ਦਾ ਪ੍ਰੋਗਰਾਮ ਹੁੰਦਾ ਆ, ਮਾਹੀਆ ਲੱਗਦਾ ਆ ਜਾਂ ਹੋਰ ਕੁਛ ਹੁੰਦਾ ਆ, ਅਤੇ ਉਸ ਵਕਤ ਜਿਹੜਾ ਕੋਈ ਬੈਕਗਰਾਊਂਡ ਮਿਊਜ਼ਿਕ ਨਹੀਂ ਹੁੰਦਾ। ਉਸ ਵਕਤ ਜਿਹੜੇ ਆ ਮੁਟਿਆਰਾਂ ਨੇ ਆਪਣੇ ਮੂੰਹ ਮੂੰਹੋਂ ਬੋਲੀਆਂ ਪਾਉਂਦੇ ਨੇ, ਸਿੱਠਣੀਆਂ, ਇਹੋ ਜਿਹਾ ਜੋ ਵੀ ਪ੍ਰੋਗਰਾਮ ਹੁੰਦਾ ਆ ਉੱਥੇ ਬੈਕਗਰਾਊਂਡ ਮਿਊਜ਼ਿਕ ਨਹੀਂ ਲਗਾਇਆ ਜਾਂਦਾ। ਅਸੀਂ ਬੈਕਗਰਾਊਂਡ ਮਿਊਜ਼ਿਕ ਦੇ ਉੱਪਰ ਕੋਈ ਐਕਟਿੰਗ ਕਰਨਾ ਉਸ ਦੇ ਖਿਲਾਫ ਤਾਂ ਨਹੀਂ ਹਾਂ, ਪਰ ਅਸੀਂ ਜੋ ਚੀਜ਼ ਦਰਸ਼ਕਾਂ ਤੱਕ ਜਿਸ ਚੀਜ਼ ਨੂੰ ਅਸੀਂ ਪਹੁੰਚਾਉਣਾ ਚਾਹੁੰਦੇ ਹਾਂ, ਉਹ ਚੀਜ਼ ਸਾਡੇ ਦਰਸ਼ਕਾਂ ਤੱਕ ਜੋ ਦੇਸ਼ ਵਿਦੇਸ਼ ਵਿੱਚ ਬੈਠ ਕੇ ਇਸ ਚੈਨਲ ਨੂੰ ਦੇਖਦੇ ਨੇ, ਉਹ ਨਹੀਂ ਦੇਖ ਪਾਉਂਦੇ। ਸੋ ਇਸ ਕਰਕੇ ਅਸੀਂ ਰਿਕੁਐਸਟ ਕਰਦੇ ਹਾਂ ਵਾਰ-ਵਾਰ ਕਿ ਤੁਸੀਂ ਜਿਹੜਾ ਹੈਗਾ ਆ ਕਿ ਮੂੰਹੋਂ ਬੋਲ ਕੇ ਬੋਲੀਆਂ, ਸਿੱਠਣੀਆਂ, ਜੋ ਦਿਲ ਆਉਂਦਾ ਆ, ਪੁਰਾਣੀ ਸੱਭਿਅਤਾ ਨੂੰ ਜਿਹੜਾ ਆ ਉਹ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਜਿਹੜਾ ਉਹ ਤੁਸੀਂ ਦਿਖਾਓ, ਤਾਂ ਜੋ ਜਿਹੜਾ ਆ ਕਿ ਵੀਡੀਓ ਦੇਖਣ ਦਾ ਵੀ ਇੱਕ ਥੋੜ੍ਹਾ ਜਿਹਾ ਜਿਹੜਾ ਆ ਕਿ ਜਿਹਨੂੰ ਮਨੋਰੰਜਨ ਦੇ ਤੌਰ 'ਤੇ ਅਸੀਂ ਪੂਰੀ ਤਰ੍ਹਾਂ ਦੇਖ ਸਕੀਏ। ਇਹ ਕਮੀ ਅਸੀਂ ਹਰ ਪਾਸੇ ਦੇਖੀ ਆ, ਇੱਕ ਪਿੰਡ ਵਿੱਚ ਨਹੀਂ, ਇੱਕ ਜਗ੍ਹਾ 'ਤੇ ਨਹੀਂ, ਜਿੱਥੇ ਵੀ ਤੀਆਂ ਦੇ ਪ੍ਰੋਗਰਾਮ ਹੁੰਦੇ ਨੇ। ਹਾਂ, ਮੈਂ ਜੇਕਰ ਬਹਾਰਾ ਪਿੰਡ ਦਾ ਜ਼ਰੂਰ ਕਰਨਾ ਚਾਹੁੰਦਾ ਹਾਂ। ਜੇਕਰ ਇੱਕ ਵਾਰ ਕਿਸੇ ਨੇ ਬਹਾਰਾ ਪਿੰਡ ਜਿਹੜਾ ਸਾਡੇ ਨਾਲ ਗਰਚਿਆਂ ਦੇ ਲੱਗਦਾ, ਉੱਥੇ ਦਾ ਪ੍ਰੋਗਰਾਮ ਦੇਖ ਲਿਆ ਤੇ ਤੁਸੀਂ ਹੈਰਾਨ ਹੋ ਜਾਓਗੇ, ਉੱਥੇ ਜਿਹੜਿਆਂ ਦੀ ਉਮਰ ਬਜ਼ੁਰਗਾਂ ਦੀ ਅੱਸੀ ਅੱਸੀ ਸਾਲ ਦੀ ਉਮਰ ਵੀ ਹੈ, ਉਹਨਾਂ ਬਜ਼ੁਰਗਾਂ ਨੂੰ ਜਿਹੜੀ ਉਸ ਸਮੇਂ ਦੀ ਪਰੰਪਰਾ ਆ ਉੱਥੇ ਲਿਆਂਦਾ ਜਾਂਦਾ ਆ। ਹੁਣ ਤਾਂ ਖੈਰ ਜਿੰਨੇ ਵੀ ਪਿੰਡ ਨੇ ਸਾਡੇ ਪਰਿਵਾਰ ਦੀ ਤਰ੍ਹਾਂ ਸਾਰੇ ਨੇ। ਬਹਾਰਾ ਪਿੰਡ ਦਾ ਜ਼ਿਕਰ ਮੈਂ ਇਸ ਲਈ ਕੀਤਾ ਆ, ਉੱਥੇ ਦੀ ਮੈਂ ਅਕਸਰ ਕਵਰੇਜ ਕਰਦਾ। ਉੱਥੇ ਜ਼ਿਆਦਾਤਰ ਜਿਹੜਾ ਆ ਨੱਬੇ ਪਰਸੈਂਟ ਪ੍ਰੋਗਰਾਮ ਜਿਹੜਾ ਹੁੰਦਾ ਆ ਉਹ ਬਜ਼ੁਰਗ, ਖਾਸ ਕਰਕੇ ਉੱਥੇ ਦੇ ਬਜ਼ੁਰਗ ਨੇ, ਹੁਣ ਮੈਨੂੰ ਉਹਨਾਂ ਦਾ ਨਾਮ ਨਹੀਂ ਯਾਦ ਆ ਰਿਹਾ, ਉਹ ਪੇਸ਼ ਕਰਦੇ ਨੇ। ਔਰ ਜਿਹੜਾ ਪ੍ਰੋਗਰਾਮ ਪੇਸ਼ ਕਰਦੇ ਨੇ ਨਾ, ਉਹ ਮੂੰਹੋਂ ਬੋਲ ਕੇ ਕਰਦੇ ਨੇ। ਔਰ ਕਮੇਡੀ ਦੇ ਤੌਰ 'ਤੇ ਜਿੱਦਾਂ ਪਿੱਛੇ ਕੋਈ ਗੁੱਸਾ ਨਹੀਂ ਕਰਨਾ, ਕੋਈ ਅਮਲੀ ਬਣ ਜਾਂਦੇ ਨੇ ਪੁਰਾਣੇ ਸਮੇਂ ਦੇ ਵਿੱਚ, ਜਿੱਦਾਂ ਕੋਈ ਇਹੋ ਜਿਹੀਆਂ ਚੀਜ਼ਾਂ ਖਾਂਦੇ ਪੀਂਦੇ ਸੀ, ਉਹਨਾਂ ਨੂੰ ਦਰਸਾਇਆ ਜਾਂਦਾ ਉਸ ਪਿੰਡ ਦੇ ਵਿੱਚ। ਉਸ ਤੋਂ ਬਾਅਦ ਦੇ ਵਿੱਚ ਉਹ ਸੁਨੇਹਾ ਵੀ ਦਿੱਤਾ ਜਾਂਦਾ ਆ। ਮੇਰੇ ਕਹਿਣ ਦਾ ਭਾਵ ਇਹ ਹੈਗਾ ਕਿ ਜਿਹੜੀ ਬਹਾਰੇ ਪਿੰਡ ਦਾ ਜ਼ਿਕਰ ਮੈਂ ਇਸੇ ਲਈ ਕੀਤਾ। ਫਿਰ ਅਸੀਂ ਉਹ ਜਿਹੜੀ ਰਿਕਾਰਡਿੰਗ ਹੈਗੀ ਆ, ਜੋ ਮੂੰਹੋਂ ਬੋਲ ਕੇ ਤੁਸੀਂ ਆਪ ਬੋਲੀਆਂ ਪਾਉਂਦੇ ਹੋ, ਗਿੱਧਾ ਪਾਉਂਦੇ ਹੋ, ਭੰਗੜਾ ਪਾਉਂਦੇ ਹੋ, ਸਿੱਠਣੀਆਂ ਦਾ ਪ੍ਰੋਗਰਾਮ ਹੁੰਦਾ ਆ, ਉਹ ਸਾਰੇ ਦਾ ਸਾਰਾ ਅਸੀਂ ਹੂ ਬਹੂ ਇਸੇ ਤਰ੍ਹਾਂ ਆਪਣੇ ਉਸੇ ਤਰ੍ਹਾਂ ਆਪਣੇ ਚੈਨਲ 'ਤੇ ਅਸੀਂ ਲਗਾ ਦਿੰਦੇ ਹਾਂ। ਔਰ ਜਦੋਂ ਅਸੀਂ ਇਹ ਆਵਾਜ਼ ਬੰਦ ਕਰਦੇ ਹਾਂ, ਮਤਲਬ ਮਿਊਜ਼ਿਕ ਪਿਛਲਾ, ਸਾਨੂੰ ਐਡੀਟਿੰਗ ਕਰਨ ਦੇ ਵਿੱਚ ਬਹੁਤ ਹੀ ਜ਼ਿਆਦਾ ਜਿਹੜੀ ਆ ਉਹ ਮੁਸ਼ਕਲ ਪੇਸ਼ ਆਉਂਦੀ ਆ। ਜਦੋਂ ਅਸੀਂ ਐਡੀਟਿੰਗ ਕਰਦੇ ਹਾਂ, ਇਹਦੇ ਵਿੱਚ ਸਾਨੂੰ ਬਹੁਤ ਸਾਰੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਆ। ਕਿਸ ਨੂੰ ਕੱਟੀਏ, ਕਿਸ ਨੂੰ ਰਹਿਣ ਦਈਏ। ਕਈ ਵਾਰ ਤਾਂ ਕੀ ਹੁੰਦਾ ਆ, ਡਬਲ ਐਡੀਟਿੰਗ ਵੀ ਹੋ ਜਾਂਦੀ ਆ ਅਤੇ ਫਿਰ ਸਾਨੂੰ ਕਈ ਕਹਿ ਦਿੰਦੇ ਆ ਕਿ ਇਹਨਾਂ ਨੂੰ ਤੁਸੀਂ ਤਿੰਨ ਵਾਰ ਦਿਖਾਇਆ, ਚਾਰ ਵਾਰ ਦਿਖਾਇਆ। ਉੱਥੇ ਇੱਕ ਸਾਡੀ ਇਹ ਮਜਬੂਰੀ ਹੁੰਦੀ ਆ, ਕਿਉਂਕਿ ਅਸੀਂ ਵੀਡੀਓ ਜਿਹੜੀ ਬਣਾਉਂਦੇ ਹਾਂ ਤਿੰਨ ਤਿੰਨ ਮਿੰਟ ਦੀ, ਪੰਜ ਮਿੰਟ ਦੀ, ਅੱਠ ਮਿੰਟ ਦੀ, ਸੱਤ ਮਿੰਟ ਦੀ, ਉਹ ਉਹਨੂੰ ਬਣਾਉਂਦੇ ਹਾਂ ਅਤੇ ਉਹ ਜਿਹੜੇ ਹੈਗੇ ਆ ਕਿ ਜਦੋਂ ਅਸੀਂ ਆ ਐਪੀਸੋਡ ਬਣਾਉਂਦੇ ਹਾਂ one two three four five six, ਅਸੀਂ ਜਿਸ ਤਰ੍ਹਾਂ ਇਹ ਭਾਗ ਬਣਾਉਂਦੇ ਹਾਂ, ਉਹਨਾਂ ਦੇ ਵਿੱਚ ਆ ਜਾਂਦੀ ਹੈਗੀ ਆ। ਸੋ ਉਸ ਦੇ ਲਈ ਕਿਸੇ ਲਈ ਖਾਸ ਸਥਾਨ ਨਹੀਂ ਹੁੰਦਾ ਹੈਗਾ ਕਿ ਅਸੀਂ ਇਹਨਾਂ ਨੂੰ ਹੀ ਜ਼ਿਆਦਾ ਦਿਖਾ ਲੈਣਾ ਆ, ਉਹ ਇਸ ਤਰ੍ਹਾਂ ਹੋ ਜਾਂਦੀ ਹੈਗੀ ਆ। ਸੋ ਆ ਗਿੱਧਾ ਦੇਖੋ ਪਾ ਰਹੇ ਨੇ। ਅਗਰ ਇਹੀ ਗਿੱਧਾ ਭੰਗੜਾ ਜਿਹੜਾ ਆ ਮੂੰਹੋਂ ਬੋਲ ਕੇ ਪਾਇਆ ਜਾਂਦਾ, ਬੋਲੀਆਂ ਮੂੰਹੋਂ ਬੋਲ ਕੇ ਪਾਈਆਂ ਜਾਂਦੀਆਂ, ਤਾਂ ਮੈਂ ਤੁਹਾਨੂੰ ਚੈਨਲ ਦੇ ਉੱਪਰ ਸਿੱਧੇ ਤੌਰ 'ਤੇ ਉਸੇ ਤਰ੍ਹਾਂ ਦਿਖਾ ਸਕਦਾ ਸੀ। ਪਰ ਸਾਡੀ ਮਜਬੂਰੀ ਬਣ ਗਈ ਕਿ ਸਾਨੂੰ ਪਿੱਛੇ ਬੈਕਗਰਾਊਂਡ ਮਿਊਜ਼ਿਕ ਬੰਦ ਕਰਨਾ ਪਿਆ ਹੈਗਾ। ਅੱਗੇ ਤੋਂ ਮੈਂ ਬੇਨਤੀ ਕਰਾਂਗਾ ਸਾਰਿਆਂ ਨੂੰ ਕਿ ਵਿਆਹਾਂ ਸ਼ਾਦੀਆਂ ਵਿੱਚ ਵੀ ਅਸੀਂ ਮੂੰਹੋਂ ਬੋਲ ਕੇ ਸਿੱਠਣੀਆਂ, ਬੋਲੀਆਂ, ਹਰ ਚੀਜ਼ ਪਾਉਂਦੇ ਹੈਗੇ ਹਾਂ, ਅਤੇ ਕਿਉਂ ਨਾ ਅੱਗੇ ਤੋਂ ਮੋਨੋ ਐਕਟਿੰਗ ਦੀ ਬਜਾਏ ਸਿੱਧੇ ਤੌਰ 'ਤੇ ਬੋਲੀਆਂ ਪਾਈਆਂ ਜਾਣ, ਹਰ ਪ੍ਰੋਗਰਾਮ ਕੀਤਾ ਜਾਵੇ, ਤਾਂ ਜੋ ਜਿਹੜਾ ਆ ਕਿ ਵੀਡੀਓ ਦੇਖਣ ਵਾਲੇ ਨੂੰ ਵੀ ਕੋਈ ਮਤਲਬ ਆ ਮਨੋਰੰਜਨ ਹੋ ਸਕੇ, ਉਹਨਾਂ ਨੂੰ ਕੋਈ ਸੇਧ ਮਿਲ ਸਕੇ, ਉਹਨਾਂ ਨੂੰ ਪੁਰਾਣੀ ਪਰੰਪਰਾ ਦਾ ਪਤਾ ਲੱਗ ਸਕੇ। ਜਾਂ ਗਰਚਿਆਂ ਦੇ ਵਿੱਚ ਜਿਹੜੇ ਸਵਾਲਾਂ ਜਵਾਬਾਂ ਦਾ ਸਿਲਸਿਲਾ ਇੱਕ ਸ਼ੁਰੂ ਕੀਤਾ ਸੀ, ਮੇਰੇ ਖਿਆਲ ਵੀਹ ਪੱਚੀ ਤੋਂ ਵੱਧ ਸਵਾਲ ਸੀਗੇ, ਪੰਜਾਹ ਦੇ ਕਰੀਬ ਪਤਾ ਨਹੀਂ ਸੀ ਸ਼ਾਇਦ, ਉਹ ਬਹੁਤ ਵਧੀਆ ਸੀ, ਕਿਉਂਕਿ ਸਟੇਜ ਸਕੱਤਰ ਵੱਲੋਂ ਅਤੇ ਉਹ ਸਵਾਲ ਅਜਿਹੇ ਪੁੱਛੇ ਗਏ ਸੀਗੇ ਜਿਸ ਤਰ੍ਹਾਂ ਕਲੀਰੇ ਹੋ ਗਿਆ, ਛੱਜ ਹੋ ਗਿਆ, ਪੁਰਾਣੀ ਪਰੰਪਰਾ ਨਾਲ ਸੰਬੰਧਿਤ ਉਹ ਸਾਰੇ ਸਵਾਲ ਜਿਹੜੇ ਆ ਉਹ ਪੁੱਛੇ ਗਏ ਸੀਗੇ।
ਔਰ ਜਵਾਬ ਵੀ ਦਿੱਤੇ ਗਏ ਤੇ ਉਹਨਾਂ ਦੇ ਜਿਹੜੇ ਆ ਪ੍ਰਾਈਜ਼ ਵੀ ਉਹਨਾਂ ਨੂੰ ਦਿੱਤੇ ਗਏ ਜਿਨ੍ਹਾਂ ਨੇ ਸਵਾਲਾਂ ਦੇ ਜਵਾਬ ਦਿੱਤੇ ਆ। ਤੁਸੀਂ ਆ ਦੇਖ ਪਾ ਰਹੇ ਹੋ ਸਰਪੰਚ ਮ, ਪਿੰਡ ਗਰਚਾ ਦੇ ਲੇਡੀ ਸਰਪੰਚ ਨੇ ਇਨਾਮਾਂ ਦੀ ਵੰਡ ਕਰ ਰਹੇ ਨੇ। ਹੋ ਸਕਦਾ ਇਹ ਵੀਡੀਓ ਇੱਕ ਦੋ ਵਾਰ ਕਿ ਇੱਕ ਦੂਏ ਦੇ ਵਿੱਚ ਵੀ ਆ ਜਾਂਦੀ ਹੋਵੇ। ਤੁਹਾਨੂੰ ਦੱਸਿਆ ਨਾ ਵੀ ਐਡੀਟਿੰਗ ਕਰਨ ਵੇਲੇ ਜਿਹੜੀਆਂ ਆ ਕਿ ਕੁਝ ਵੀਡੀਓਆਂ ਜਿਹੜੀਆਂ ਇੱਕ ਦੂਜੇ ਦੇ ਵਿੱਚ ਮਿਕਸ ਹੋ ਜਾਂਦੀਆਂ ਆ, ਇਸ ਕਰਕੇ ਕਈ ਵਾਰ ਕੀ ਉਹੀ ਵੀਡੀਓ ਥੋੜ੍ਹੀ ਬਹੁਤੀ ਵਿੱਚ ਆ ਜਾਂਦੀ ਆ। ਔਰ ਇਹ ਵੀਡੀਓ ਦੇਖ ਲਓ, ਜਿਸ ਤਰ੍ਹਾਂ ਤੁਹਾਨੂੰ ਦਿਖਾ ਰਿਹਾ, ਇਸ ਤੋਂ ਪਹਿਲਾਂ ਦੇਖ ਲਓ, ਇਹ ਪਹਿਲੇ ਭਾਗਾਂ ਦੇ ਵਿੱਚ ਵੀ ਆਈ ਆ ਤੇ ਦੂਜੇ 'ਚ, ਔਰ ਆਹ ਪਹਿਲੇ ਭਾਗਾਂ ਦੇ ਵਿੱਚ ਵੀਡੀਓ ਸ਼ਾਇਦ ਮੇਰੇ ਖਿਆਲ ਦੇ ਵਿੱਚ ਜਿੱਥੋਂ ਤੱਕ ਮੈਨੂੰ ਲੱਗ ਰਿਹਾ ਕਿ ਸ਼ਾਇਦ ਇਹ ਪਹਿਲੇ ਭਾਗਾਂ ਦੇ ਵਿੱਚ ਨਹੀਂ ਆਈ। ਇਸ ਤਰ੍ਹਾਂ ਤੁਸੀਂ ਪੂਰਾ ਚੈਨਲ ਦੇਖੋ ਤੇ ਚੈਨਲ ਜਿਹੜਾ ਤੁਸੀਂ ਵੀ ਇਹ ਸਾਡਾ ਦੇਖ ਰਹੇ ਆ, ਸਾਡੀ ਪੁਰਜ਼ੋਰ ਬੇਨਤੀ ਆ, ਰਿਕੁਐਸਟ ਹੈਗੀ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ, ਸਾਡੀ ਬੇਨਤੀ ਆ। ਔਰ ਜਿਹਨੂੰ ਵੀ ਤੁਸੀਂ ਵੀਡੀਓ ਸ਼ੇਅਰ ਕਰਦੇ ਹੋ, ਉਹਨਾਂ ਨੂੰ ਵੀ ਕਹੋ ਕਿ ਇਸ ਚੈਨਲ ਨੂੰ ਜਿਹੜਾ ਆ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਦੇਖੋ, ਇਹ ਚੈਨਲ ਤੁਹਾਡਾ ਆਪਣਾ ਆ, ਸਬਸਕ੍ਰਾਈਬ ਕਰਨ ਦੇ ਉੱਪਰ ਕੋਈ ਪੈਸਾ ਨਹੀਂ ਲੱਗਦਾ, ਇੱਕ ਦੂਜੇ ਨੂੰ ਵੀਡੀਓ ਸ਼ੇਅਰ ਕਰਨ ਦੇ ਉੱਪਰ ਤੁਹਾਡਾ ਕੋਈ ਵੀ ਪੈਸਾ ਨਹੀਂ ਲੱਗਦਾ। ਅਗਰ ਵੱਧ ਤੋਂ ਵੱਧ ਤੁਸੀਂ ਇਹ ਵੀਡੀਓ ਪਿੰਡ ਦਿਆਂ ਨੂੰ ਜਾਂ ਬਾਹਰ ਭੇਜੋਗੇ, ਉਹਦੇ ਨਾਲ ਇਹ ਹੋ ਜਾਂਦਾ ਕਿ ਵਾਕਿਆ ਹੀ ਗਰਚਾ ਪਿੰਡ ਦੇ ਵਿੱਚ ਵੀ ਪ੍ਰੋਗਰਾਮ ਮਨਾਇਆ ਗਿਆ। ਹੁਣ ਤੁਸੀਂ ਇਸ ਦੇ ਵਿੱਚ ਦੇਖ ਲਓ ਵੀ ਕਈ ਵੀਡੀਓ ਜਿਹੜੀਆਂ ਇੱਕ ਦੂਜੇ 'ਚ ਮਿਕਸ ਹੋ ਕੇ ਕਈ ਵਾਰ ਆ ਚੁੱਕੀਆਂ ਆ। ਪਹਿਲੇ ਭਾਗ ਵਿੱਚ ਵੀ ਸ਼ਾਇਦ ਆ ਗਏ, ਚੌਥੇ ਵਿੱਚ ਫੇਰ ਆ ਗਏ, ਫਿਰ ਆ ਹੁਣ ਪੰਜਵੇਂ ਵਿੱਚ ਆ ਗਏ ਹੈਗੀ ਆ। ਸੋ ਮੇਰੇ ਕਹਿਣ ਦਾ ਭਾਵ ਹੈਗਾ ਕਿ ਇਸ ਤਰ੍ਹਾਂ ਸਾਨੂੰ ਜਿਹੜਾ ਆ, ਕਿਉਂਕਿ ਵੀਡੀਓ ਘੱਟੋ ਘੱਟ ਵੀ ਜਿਹੜੀ ਆ ਸੌ ਦੋ ਸੌ ਵੀਡੀਓ ਸਾਡੇ ਕੋਲ ਬਣ ਜਾਂਦੀ ਹੈਗੀ ਆ, ਉਸ ਦੇ ਵਿੱਚੋਂ ਕਈ ਵਾਰ ਜਿਹੜੀਆਂ ਵੀਡੀਓ ਇੱਕ ਦੂਏ ਦੇ ਵਿੱਚ ਮਿਕਸ ਹੋ ਜਾਂਦੀਆਂ। ਇਸ ਕਰਕੇ ਸਪੈਸ਼ਲ ਨਹੀਂ ਹੁੰਦਾ ਕਿ ਅਸੀਂ ਉਹ ਵੀਡੀਓ ਨੂੰ ਜਾਣ ਕੇ ਹਰ ਭਾਗ ਵਿੱਚ ਪਾਉਂਦੇ ਹਾਂ ਜਾਂ ਇੱਧਰ ਪਾਉਂਦੇ ਹਾਂ ਜਾਂ ਉੱਧਰ ਪਾਉਂਦੇ ਹਾਂ, ਉਹ ਸਿਰਫ ਕੁਦਰਤੀ ਹੋ ਜਾਂਦਾ। ਬਾਕੀ ਜਿਨ੍ਹਾਂ ਵੀ ਪਿੰਡਾਂ ਵਾਲਿਆਂ ਨੇ ਸਾਡੇ ਕੋਲ ਪ੍ਰੋਗਰਾਮ ਦੀ ਕਵਰੇਜ ਕਰਵਾਉਣੀ ਹੋਵੇ, ਤੀਆਂ ਦਾ ਪ੍ਰੋਗਰਾਮ ਹੋਵੇ ਜਾਂ ਕੋਈ ਵੀ ਪ੍ਰੋਗਰਾਮ ਹੋਵੇ, ਅਠਾਨਵੇਂ ਸੱਤ ਸੌ ਤਰੇਂਹਠ ਉਣਾਸੀ ਚਾਰ ਸੌ ਨੜਿਨਵੇਂ, ਅਠਾਨਵੇਂ, ਨੋਟ ਕਰ ਲਓ, ਅਠਾਨਵੇਂ ਸੱਤ ਸੌ ਤਰੇਂਹਠ ਉਣਾਸੀ ਸੱਤਾ ਨੌਂ ਉਣਾਸੀ ਚਾਰ ਸੌ ਨੜਿਨਵੇਂ, ਅਠਾਨਵੇਂ ਸੱਤ ਸੌ ਤਰੇਂਹਠ ਉਣਾਸੀ ਚਾਰ ਸੌ ਨੜਿਨਵੇਂ ਨੰਬਰ ਦੇ ਉੱਪਰ ਤੁਸੀਂ ਸਾਨੂੰ ਫੋਨ ਕਰੋ ਔਰ ਅਸੀਂ ਤੁਹਾਡੇ ਪਿੰਡ ਦੀ ਹਰ ਤਰ੍ਹਾਂ ਦੀ ਜਿਹੜੀ ਕਵਰੇਜ ਹੈਗੀ ਆ ਤੀਆਂ ਦੇ ਪ੍ਰੋਗਰਾਮਾਂ ਦੀ, ਜਾਂ ਕੋਈ ਖਬਰ ਕਿਸੇ ਦੀ ਹੈਗੀ ਆ, ਜਾਂ ਕਿਸੇ ਨੂੰ ਸਰਕਾਰੀ ਸਮੱਸਿਆ ਆਉਂਦੀ ਆ, ਜਾਂ ਕਿਸੇ ਨੂੰ ਪਿੰਡ ਤੋਂ ਸਮੱਸਿਆ ਆਉਂਦੀ ਆ, ਤੁਹਾਡੀਆਂ ਅਸੀਂ ਇਹਦੇ ਵਿੱਚ ਸਮੱਸਿਆਵਾਂ ਵੀ ਲਗਾਉਂਦੇ ਹੈਗੇ ਹਾਂ। ਜਿੱਥੇ ਅਸੀਂ ਤੀਆਂ ਦੇ ਪ੍ਰੋਗਰਾਮ ਕਵਰੇਜ ਕਰਕੇ ਤੁਹਾਨੂੰ ਦਿਖਾਉਂਦੇ ਹਾਂ, ਉੱਥੇ ਤੁਹਾਡੇ ਪਿੰਡ ਦੀਆਂ ਸਮੱਸਿਆਵਾਂ, ਤੁਹਾਡੀਆਂ ਆਪਣੀਆਂ ਸਮੱਸਿਆਵਾਂ ਜਿਹੜੀਆਂ ਆ, ਉਹ ਵੀ ਅਸੀਂ ਇਸ ਆਪਣੇ ਚੈਨਲ ਦੇ ਉੱਪਰ ਦਿਖਾਉਂਦੇ ਹੈਗੇ ਹਾਂ।
ਕੁਝ ਕੁ ਐਡਵਰਟਾਈਜ਼ਮੈਂਟ ਇਸ਼ਤਿਹਾਰ ਤੁਸੀਂ ਆਪਣੇ ਵਪਾਰ ਦੇ ਸੰਬੰਧੀ ਵਪਾਰ ਨੂੰ ਵਧਾਉਣਾ ਚਾਹੁੰਦੇ ਆ, ਕਿ ਤੁਹਾਡੇ ਵਪਾਰ ਦੇ ਸੰਬੰਧ ਵਿੱਚ, ਚਾਹੇ ਬਿਊਟੀ ਪਾਰਲਰ ਦਾ ਆ ਕੰਮ ਤੁਸੀਂ ਕਰਦੇ, ਚਾਹੇ ਕੋਈ ਦੁਕਾਨ ਕਰਦੇ ਆ, ਚਾਹੇ ਕੁਝ ਵੀ ਕਰਦੇ ਹੋ ਇਹ ਕੰਮ ਜਿਹੜਾ ਕਿ ਤੁਸੀਂ ਵੇਚਣਾ ਹੁੰਦਾ ਆ, ਉਹਦੇ ਲਈ ਤੁਸੀਂ ਚਾਹੁੰਦੇ ਆ ਕਿ ਤੁਹਾਡਾ ਇਸ਼ਤਿਹਾਰ ਇਹਦੇ ਵਿੱਚ ਐਡਵਰਟਾਈਜ਼ਮੈਂਟ ਲੱਗੇ, ਤਾਂ ਅਸੀਂ ਬਹੁਤ ਘੱਟ ਖਰਚੇ ਦੇ ਉੱਪਰ ਬਹੁਤ ਘੱਟ ਪੈਸੇ ਲੈਂਦੇ ਹਾਂ, ਤੁਹਾਡਾ ਇਸ਼ਤਿਹਾਰ, ਵਿਗਿਆਪਨ, ਐਡਵਰਟਾਈਜ਼ਮੈਂਟ ਇਸ ਦੇ ਉੱਪਰ ਲਗਾ ਦਿੰਦੇ ਹੈਗੇ ਹਾਂ ਔਰ ਇਹ ਸੇਫ ਰਹਿੰਦੀ ਆ। ਤੁਸੀਂ ਜਦੋਂ ਚਾਹੋ, ਜਿੰਨਾ ਚਿਰ ਚਾਹੋ, ਇਹ ਜਿਹੜੀ ਹੈਗੀ ਆ ਕਿ ਇਸ ਨੂੰ ਤੁਸੀਂ ਦੇਖ ਸਕਦੇ ਹੋ। ਭਾਗ ਪੰਜ ਬਣਾ ਦਿੱਤੇ ਨੇ ਔਰ ਜੇਕਰ ਕੋਈ ਇਸ ਦੇ ਵਿੱਚ ਕਿਸੇ ਨੂੰ ਅਸੀਂ ਸ਼ਾਮਲ ਨਹੀਂ ਕਰ ਸਕੇ ਜਾਂ ਕਿਸੇ ਦੀ ਵੀਡੀਓ ਨਹੀਂ ਆਈ, ਹੋ ਸਕਦਾ ਉਸ ਸਮੇਂ ਮੈਂ ਕਿਸੇ ਦੂਸਰੇ ਪਾਸੇ ਹੋਵਾਂ, ਤੇ ਅਸੀਂ ਤੁਹਾਡੇ ਸਾਰਿਆਂ ਤੋਂ ਜਿਹੜੀ ਆ ਮਾਫੀ ਚਾਹੁੰਦੇ ਹਾਂ, ਮਾਫੀ ਦੇ ਮੰਗਦੇ ਹਾਂ। ਕਿ ਉਹ ਮਾਫੀ ਹੁਣ ਕਿਸ ਲਈ ਮੰਗਦੇ ਆ ਕਿ ਹੋ ਸਕਦਾ ਕੋਈ ਦਰਸ਼ਕ ਇਸ ਵਿੱਚ ਨਾ ਆਇਆ ਹੋਵੇ, ਹੋ ਸਕਦਾ ਕੋਈ ਦਰਸ਼ਕ ਕੁਝ ਸਮੇਂ ਲਈ ਇਹ ਕਿਤੇ ਆਪਣੇ ਕੰਮ ਚਲ ਗਿਆ ਹੋਵੇ, ਅਸੀਂ ਇਹ ਕਿਸੇ ਦੂਸਰੇ ਪਾਸੇ ਹੋਈਏ। ਪਰ ਮੈਂ ਕੋਸ਼ਿਸ਼ ਕੀਤੀ ਆ ਜਿੰਨੇ ਵੀ ਪ੍ਰੋਗਰਾਮ ਨੂੰ ਦੇਖਣ ਆਉਂਦੇ ਆ, ਉਹਨਾਂ ਸਾਰਿਆਂ ਨੂੰ ਤੁਹਾਨੂੰ ਦਿਖਾ।